ਪਿਆਰੇ ਕਿਸਾਨ ਵੀਰੋ, ਮੈਂ ਸੁਰਭੀ ਸ਼ਰਮਾ, ਤੁਸੀਂ ਦੇਖ ਰਹੇ ਹੋ ਤੁਹਾਡਾ ਮਨਪਸੰਦ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਸਭ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਖੇਤੀ ਵਿਸ਼ੇ ਨਾਲ ਜੁੜੀਆਂ ਹੋਈਆਂ ਵੱਖ-ਵੱਖ ਜਾਣਕਾਰੀਆਂ। ਤਾਂ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਅਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਕਿਸਾਨ ਵੀਰੋ, ਗਰਮ ਰੁੱਤ ਦੀਆਂ ਦਾਲਾਂ ਬਹੁਤ ਮਹੱਤਵਪੂਰਨ ਫਸਲ ਹਨ। ਇਸ ਕਰਕੇ ਕਿਸਾਨ ਵੀਰੋ, ਜੇਕਰ ਤੁਸੀਂ ਮੂੰਗੀ ਦੀ ਬਿਜਾਈ ਕਰਨੀ ਹੈ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਸ਼ੁਦਾ ਕਿਸਮਾਂ ਐਸ ਐਮ ਐਲ ਅਠਾਰਾਂ ਸਤਾਈ, ਅੱਠ ਸੌ ਬੱਤੀ ਤੇ ਐਸ ਐਮ ਐਲ ਛੇ ਸੌ ਅਠਾਹਠ, ਇਹਨਾਂ ਕਿਸਮਾਂ ਵਿੱਚੋਂ ਕਿਸੇ ਇੱਕ ਕਿਸਮ ਦੀ ਬਿਜਾਈ ਕਰ ਸਕਦੇ ਹੋ। ਜੇਕਰ ਤੁਸੀਂ ਮਾਂਹ ਦੀ ਬਿਜਾਈ ਕਰਨੀ ਹੈ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ ਕਿਸਮਾਂ ਮਾਂਹ ਗਿਆਰਾਂ ਸੈਂਤੀ ਤੇ ਮਾਂਹ ਇੱਕ ਹਜ਼ਾਰ ਅੱਠ ਦੀ ਤੁਸੀਂ ਬਿਜਾਈ ਕਰ ਸਕਦੇ ਹੋ। ਬਿਜਾਈ ਕਰਨ ਦਾ ਸਮਾਂ ਜਿਹੜਾ ਪੰਦਰਾਂ ਮਾਰਚ ਤੋਂ ਲੈ ਕੇ ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਦਾ ਹੈ। ਗੰਨੇ ਦੀ ਖੜੀ ਫਸਲ ਵਿੱਚ ਡੀਲੇ ਦੀ ਰੋਕਥਾਮ ਕਰਨ ਲਈ ਤੁਸੀਂ ਅੱਠ ਸੌ ਗ੍ਰਾਮ ਦੋ ਚਾਲੀ ਸੋਡੀਅਮ ਸਾਲਟ, ਇਸ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹੋ। ਇਸ ਦੇ ਨਾਲ ਡੀਲੇ ਦੀ ਜਿਹੜੀ ਸਮੱਸਿਆ ਉਸ ਦੇ ਉੱਤੇ ਕਾਬੂ ਪਾਇਆ ਜਾ ਸਕਦਾ। ਜੋ ਕਿਸਾਨ ਵੀਰ ਪਾਪੂਲਰ ਦੀ ਖੇਤੀ ਕਰ ਰਹੇ ਨੇ, ਉਹ ਤਿੰਨ ਸਾਲ ਤੋਂ ਘੱਟ ਉਮਰ ਦੇ ਪਾਪੂਲਰ ਦੇ ਖੇਤਾਂ ਵਿੱਚ ਗੰਨੇ ਦੀ ਬਿਜਾਈ ਜਿਹੜੀ ਉਹ ਕਰ ਸਕਦੇ ਆ। ਪਾਪੂਲਰ ਦੇ ਖੇਤਾਂ ਨੂੰ ਸੱਤ ਤੋਂ ਦਸ ਦਿਨਾਂ ਦੇ ਵਕਫੇ ਤੇ ਪਾਣੀ ਜ਼ਰੂਰ ਲਗਾਉਂਦੇ ਰਹੋ, ਕਿਉਂਕਿ ਇਸ ਦੇ ਨਾਲ ਪਾਪੂਲਰ ਦਾ ਫਟਾਰਾ ਜਿਹੜਾ ਉਹ ਵਧੀਆ ਹੁੰਦਾ ਹੈ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਅੱਜ ਦੇ ਇਸ ਪ੍ਰੋਗਰਾਮ ਦਾ ਵਿਸ਼ਾ ਹੈ ਜੀ ਨਰਮੇ ਕਪਾਹ ਦੀ ਬਿਜਾਈ ਲਈ ਅਗਾਊਂ ਪ੍ਰਬੰਧ। ਇਸ ਵਿਸ਼ੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਡਾਕਟਰ ਹਰਬੰਸ ਸਿੰਘ ਸਿੱਧੂ ਜੀ ਨੇ, ਜੋ ਕਿ ਜ਼ਿਲ੍ਹਾ ਸਿਖਲਾਈ ਅਫਸਰ ਮਾਨਸਾ ਵਿੱਚ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਜੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਤੇ ਆਓ ਵੇਖਦੇ ਹਾਂ।
ਜ਼ਿਲ੍ਹਾ ਮਾਨਸਾ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਵਿੱਚ ਸੇਵਾ ਨਿਭਾ ਰਹੇ। ਮੇਰੇ ਨਾਲ ਖੜੇ ਨੇ ਡਾਕਟਰ ਹਰਬੰਸ ਸਿੰਘ ਸਿੱਧੂ ਜੀ, ਜਿਹੜੇ ਜ਼ਿਲ੍ਹਾ ਸਿਖਲਾਈ ਅਫਸਰ ਨੇ ਇੱਥੇ ਜ਼ਿਲ੍ਹਾ ਮਾਨਸਾ ਦੇ ਵਿੱਚ। ਸੋ ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਹਾਸਲ ਕਰਨੀ ਆ। ਸਿੱਧੂ ਸਾਹਿਬ, ਕਿਹੜੇ ਅਗੇਤੇ ਪ੍ਰਬੰਧ ਆ, ਪਹਿਲਾਂ ਉਹਨਾਂ ਦਾ ਸਾਨੂੰ ਮੋਟਾ-ਮੋਟੇ ਦੱਸ ਦਿਓ ਵੀ ਕਿਹੜੇ ਕਿਹੜੇ ਪ੍ਰਬੰਧ ਨੇ ਜਿਹੜੇ ਹੁਣ ਕਰਨ ਵਾਲੇ ਨੇ ਮਾਰਚ ਐਂਡ ਦੇ ਵਿੱਚ।
ਇੱਕ ਤਾਂ ਜਿਸ ਤਰ੍ਹਾਂ ਆਪਣੇ ਮਾਰਚ ਦੇ ਮਹੀਨੇ ਦੇ ਵਿੱਚ ਜਿਹੜੇ ਆਪਣੇ ਕੋਈ ਜਿੱਥੇ ਆਪਾਂ ਨਰਮੇ ਦੀ ਬਿਜਾਈ ਕਰਨੀ ਹੈ, ਖਾਲੀ ਥਾਵਾਂ 'ਤੇ ਜਿਹੜੇ ਆਪਣੇ ਨਦੀਨ ਹੈ ਚਿੱਟੀ ਮੱਖੀ ਨੂੰ ਪਨਾਹ ਦੇ ਰਹੇ ਹੈ, ਉਹਨਾਂ ਨਦੀਨਾਂ ਦੀ ਆਪਾਂ ਸਫਾਈ ਕਰਨੀ ਹੈ ਜਿਹੜੀ ਬਹੁਤ ਜ਼ਰੂਰੀ ਹੈ। ਉਹ ਨਦੀਨ ਕਿਹੜੇ ਹੋ ਸਕਦੇ ਆ? ਜਿਸ ਤਰ੍ਹਾਂ ਪੀਲੀ ਕੰਘੀ, ਪੀਲੀ ਬੂਟੀ ਅਤੇ ਆਪਣੇ ਪੁੱਠਕੰਡਾ, ਧਤੂਰਾ ਅਤੇ ਭਾਂਗਾ ਦੇ ਜਿਹੜੇ ਨਦੀਨ ਹੈ, ਉਹਨਾਂ ਦੀ ਸਫਾਈ ਕਰਕੇ ਆਪਾਂ ਨਰਮੇ ਦੀ ਫਸਲ ਨੂੰ ਚਿੱਟੀ ਮੱਖੀ ਦੇ ਸ਼ੁਰੂਆਤੀ ਹਮਲੇ ਤੋਂ ਆ ਜਿਹੜਾ ਕਾਫੀ ਹੱਦ ਤੱਕ ਆਪਾਂ ਬਚਾ ਸਕਦੇ ਹਾਂ। ਦੂਸਰੀ ਗੱਲ ਹੈ ਕਿਸਾਨ ਵੀਰੋ ਵੀ ਜਿਹੜੇ ਆਪਣੇ ਗੁਲਾਬ ਮੁੱਖ ਕੀੜਾ ਗੁਲਾਬੀ ਸੁੰਡੀ ਹੈ, ਉਹਦੇ ਗੁਲਾਬੀ ਸੁੰਡੀ ਵਾਸਤੇ ਵੀ ਆਪਾਂ ਨੂੰ ਅੱਜ ਕੱਲ੍ਹ ਜਿਹੜੇ ਆਪਣੇ ਖੇਤਾਂ ਦੇ ਵਿੱਚ ਛਟੀਆਂ ਦੇ ਢੇਰ ਪਏ ਹੈ, ਛਟੀਆਂ ਦੇ ਢੇਰ ਨੂੰ ਚੰਗੀ ਤਰ੍ਹਾਂ ਝਾੜ ਕਰ ਝਾੜ ਕੇ ਉਹਦੇ ਵਿੱਚ ਜਿਹੜੇ ਆਪਣੇ ਅਣਖਿੜੇ ਹੋਏ ਟੀਂਡੇ ਹੈ ਅਤੇ ਕਾਣੀਆਂ ਫੁੱਟੀਆਂ, ਉਹਨਾਂ ਵਿੱਚ ਆਪਣੇ ਗੁਲਾਬੀ ਸੁੰਡੀ ਦਾ ਜਿਹੜਾ ਲਾਰਵਾ ਹੈ ਉਹ ਮੌਜੂਦ ਹੈ। ਉਹਨੂੰ ਆਪਾਂ ਖਤਮ ਕਰਨ ਵਾਸਤੇ, ਗੁਲਾਬੀ ਸੁੰਡੀ ਦੇ ਜੀਵਨ ਚੱਕਰ ਨੂੰ ਖਤਮ ਕਰਨ ਵਾਸਤੇ ਉਹਨਾਂ ਨੂੰ ਝਾੜ ਕੇ ਜਿਹੜਾ ਉਦੋਂ ਰਹਿੰਦ ਖੂੰਹਦ ਉਹਨੂੰ ਆਪਾਂ ਜਾਂ ਤਾਂ ਟੋਆ ਪੱਟ ਕੇ ਉੱਥੇ ਦੱਬ ਦਈਏ ਜਾਂ ਉਹਨੂੰ ਆਪਾਂ ਅੱਗ ਲਾ ਕੇ ਨਸ਼ਟ ਕਰ ਸਕਦੇ ਹਾਂ, ਤਾਂ ਕਿ ਆਪਾਂ ਆਉਣ ਵਾਲੀ ਬਿਜਾਈ ਤੋਂ ਪਹਿਲਾਂ ਨਰਮੇ ਦੀ ਫਸਲ ਨੂੰ ਗੁਲਾਬੀ ਸੁੰਡੀ ਤੋਂ ਕਾਫੀ ਹੱਦ ਤੱਕ ਆ ਜਿਹੜਾ ਉਹ ਬਚਾ ਸਕੀਏ। ਨਰਮੇ ਦੀ ਫਸਲ ਨੂੰ ਚਿੱਟਾ ਸੋਨਾ ਕਿਹਾ ਜਾਂਦਾ ਸੀ, ਹੁਣ ਉਹਨੂੰ ਆਪਾਂ ਚਿੱਟਾ ਸੋਨਾ ਸਮਝ ਕੇ ਹੀ ਬਿਜਾਈ ਕਰੀਏ।
ਨਰਮੇ ਕਪਾਹ ਹੇਠ ਰਕਬਾ ਵਧੇ, ਝੋਨੇ ਹੇਠੋਂ ਹੀ ਘਟਾਉਣਾ ਪੈਣਾ ਸਾਨੂੰ, ਕਿਉਂਕਿ ਹੋਰ ਤਾਂ ਇੱਥੇ ਫਸਲ ਹੀ ਨਹੀਂ ਹੁੰਦੀ ਕੋਈ।
ਠੀਕ ਹੈ, ਬਿਲਕੁਲ, ਹਾਂਜੀ।
ਕਿਹੋ ਜਿਹੀ ਜ਼ਮੀਨ ਚਾਹੀਦੀ ਹੈ ਨਰਮੇ ਦੀ ਬਿਜਾਈ ਦੇ ਲਈ? ਕੀ ਸਾਰੀਆਂ ਜ਼ਮੀਨਾਂ 'ਚ ਹੋ ਜਾਂਦਾ?
ਨਰਮੇ ਦੀ ਬਿਜਾਈ ਕਰਨ ਤੋਂ ਪਹਿਲਾਂ ਜਿੱਥੇ ਆਪਾਂ ਨਰਮੇ ਦੀ ਫਸਲ ਬੀਜਣੀ ਹੈ ਅਤੇ ਉਹ ਆਪਣੇ ਉਸ ਖੇਤ ਦੀ ਮਿੱਟੀ ਅਤੇ ਪਾਣੀ ਦਾ ਜਿਹੜਾ ਟੈਸਟ ਹੈ ਉਹ ਜ਼ਰੂਰ ਕਰਾ ਲੈਣਾ ਚਾਹੀਦਾ ਹੈ। ਮਾੜੇ ਪਾਣੀ 'ਤੇ ਵੀ ਨਰਮਾ ਬੀਜਣ ਨਾਲ ਜਿਹੜਾ ਨਰਮੇ ਦੀ ਜਰਮੀਨੇਸ਼ਨ 'ਤੇ ਬਹੁਤ ਮਾੜਾ ਅਸਰ ਪੈਂਦਾ ਹੈ। ਅਤੇ ਜਿਸ ਤਰ੍ਹਾਂ ਆਪਾਂ ਮਿੱਟੀ ਦੀ ਕੁਆਲਿਟੀ ਕਰੀ ਟੈਸਟ ਕਰਵਾਈਏ ਬਿਜਾਈ ਤੋਂ ਪਹਿਲਾਂ, ਤਾਂ ਉਹਦੇ ਵਿੱਚ ਆਪਾਂ ਨੂੰ ਮਿੱਟੀ 'ਚ ਜਿਹੜੇ ਕੋਈ ਤੱਤਾਂ ਦੀ ਘਾਟ ਹੈ ਉਹਦੇ ਬਾਰੇ ਆਪਾਂ ਪਹਿਲਾਂ ਪਤਾ ਲੱਗ ਜਾਂਦਾ ਹੈ। ਇਸ ਕਰਕੇ ਆਪਾਂ ਬਿਜਾਈ ਸਮੇਂ ਜਿਹੜੇ ਉਹ ਤੱਤ ਹੈ ਪਾ ਸਕਦੇ ਹਾਂ। ਬਿਜਾਈ ਕਰਨ ਸਮੇਂ ਆਪਾਂ ਨੂੰ ਦੋ ਤਰ੍ਹਾਂ ਦੀਆਂ ਜ਼ਮੀਨਾਂ, ਇੱਕ ਤਾਂ ਭਾਰੀਆਂ ਹੁੰਦੀਆਂ ਜਿੱਥੇ ਆਪਾਂ ਕਣਕ ਦੀ ਫਸਲ ਬੀਜੀ ਹੋਈ ਹੈ, ਕਣਕ ਦੀ ਫਸਲ ਨੂੰ ਆਪਾਂ ਪਚਵੰਜਾ ਕਿੱਲੋ ਡੀ ਏ ਪੀ ਪਾਈ ਹੋਈ ਹੈ, ਤਾਂ ਉੱਥੇ ਨਰਮੇ ਦੀ ਫਸਲ ਨੂੰ ਫਾਸਫੋਰਸ ਤੱਤ ਪਾਉਣ ਦੀ ਲੋੜ ਨਹੀਂ। ਦੂਸਰੀ ਜ਼ਮੀਨ ਹੁੰਦੀ ਹੈ ਜਿਹੜੀਆਂ ਰੇਤਲੀਆਂ, ਜਿਨ੍ਹਾਂ ਦੇ ਵਿੱਚ ਆਪਾਂ ਨਰਮੇ ਦੀ ਕਾਸ਼ਤ ਕਰਦੇ ਹਾਂ, ਉੱਥੇ ਆਪਾਂ ਨੂੰ ਫਾਸਫੋਰਸ ਤੱਤ ਡੀ ਏ ਪੀ ਦੇ ਤੌਰ 'ਤੇ ਸਤਾਈ ਕਿੱਲੋ ਡੀ ਏ ਪੀ, ਜਾਂ ਜੇ ਡੀ ਏ ਪੀ ਆਪਾਂ ਨੂੰ ਨਾ ਅਵੇਲੇਬਲ ਹੋਵੇ ਮਾਰਕੀਟ ਦੇ ਵਿੱਚ, ਤਾਂ ਆਪਾਂ ਪਝੱਤਰ ਕਿਲੋ ਸਿੰਗਲ ਸੁਪਰ ਫਾਸਫੇਟ ਪਾ ਕੇ ਵੀ ਫਾਸਫੋਰਸ ਤੱਤ ਦੀ ਜਿਹੜੀ ਉਹਦੀ ਨਰਮੇ ਦੀ ਫਸਲ ਦੀ ਪੂਰੀ ਕਰ ਸਕਦੇ ਹਨ।
ਸੋ ਸਾਨੂੰ ਤੁਸੀਂ ਇਹ ਦੱਸੋ ਵੀ ਹੁਣ ਕਿਸਾਨ ਵੀਰ ਜੀ ਨੇ ਪੁਰਾਣੇ ਵੀ ਪਹਿਲਾਂ ਲਾਉਂਦੇ ਸੀ, ਹੁਣ ਰਕਬਾ ਵੀ ਵਧਾਉਣਾ, ਵੈਰਾਈਟੀਆਂ ਕਿਹੜੀਆਂ ਨੂੰ ਤਰਜੀਹ ਦੇਣਾ, ਉਹ ਕਿੱਦਾਂ ਉਹਨਾਂ ਦਾ ਪ੍ਰਬੰਧ ਹੁਣੇ ਤੋਂ ਕਰਨਾ ਸ਼ੁਰੂ ਕਰਨ, ਕਿੱਥੋਂ ਲੈਣਾ ਨਰਮਾ?
ਕਿਸਾਨ ਵੀਰਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਜਿਹੜੀਆਂ ਆਪਣੀਆਂ ਦੋਗਲੀਆਂ ਕਿਸਮਾਂ, ਉਹ ਪੀ ਏ ਯੂ ਲੁਧਿਆਣਾ ਯੂਨੀਵਰਸਿਟੀ ਵੱਲੋਂ ਵੱਖ-ਵੱਖ ਕੰਪਨੀਆਂ ਦੀਆਂ ਸਿਫਾਰਸ਼ ਕੀਤੀਆਂ ਗਈਆਂ, ਜਿਨ੍ਹਾਂ ਦੀ ਪਰਫੋਰਮੈਂਸ ਪਿਛਲੇ ਸਾਲ ਦੇ ਵਿੱਚ ਕਾਫੀ ਰਹੀ। ਕਿਸਾਨ ਵੀਰ ਨੇ ਜਿਹੜੇ ਪਿਛਲੇ ਸਾਲ ਵੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਹੋਈ ਕਿਸਮ ਬੀਜੀ ਹੋਈ ਸੀ ਜਾਂ ਗੁਆਂਢ ਦੇ ਖੇਤ 'ਚ ਬੀਜੀ ਹੋਈ ਸੀ, ਜਿਨ੍ਹਾਂ ਦੀ ਪਰਫੋਰਮੈਂਸ ਉਹਨੇ ਵਧੀਆ ਦੇਖੀ ਹੈ, ਉਸ ਵਰਾਇਟੀਆਂ ਨੂੰ ਤਰਜੀਹ ਦੇਣ ਨਾਲ ਹੀ ਇਹ ਵੀ ਗੱਲ ਦਾ ਖਿਆਲ ਰੱਖਣ ਕਿ ਪੀ ਏ ਯੂ ਵੱਲੋਂ ਕਾਫੀ ਕੰਪਨੀਆਂ ਦੀਆਂ ਕਾਫੀ ਕਿਸਮਾਂ ਦੀਆਂ ਜਿਹੜੀਆਂ ਵਰਾਇਟੀਆਂ ਦੀ ਉਹ ਸਿਫਾਰਸ਼ ਕੀਤੀ ਗਈ ਹੈ, ਉਹ ਆਪਣੀ ਹਰ ਇੱਕ ਵਰਾਇਟੀ ਆਪਣੇ ਖੇਤ ਵਾਸਤੇ ਪ੍ਰਫੁੱਲਤ ਨਹੀਂ ਹੋ ਸਕਦੀ। ਕਿਸਾਨ ਵੀਰਾਂ ਨੂੰ ਮੈਂ ਇਹੀ ਅਪੀਲ ਕਰੂੰਗਾ, ਜਿਹਨੇ ਪਹਿਲਾਂ ਕੋਈ ਆਪਣੀ ਚੰਗੀ ਬੀਜੀ ਹੋਈ ਹੈ, ਚੰਗੀ ਪਰਖੀ ਹੋਈ ਹੈ, ਉਹ ਕਿਸਮ ਦੀ ਬਿਜਾਈ ਕਰਨ।
ਅੱਛਾ ਡਾਕਟਰ ਸਾਹਿਬ, ਸਮਾਂ ਬਹੁਤ ਘੱਟ ਹੈ ਬਿਜਾਈ ਤੇ ਕਣਕ ਦੀ ਵਾਢੀ ਦੇ ਵਿੱਚ, ਕਿਉਂਕਿ ਇੱਕ ਅਪ੍ਰੈਲ ਤੋਂ ਅਸੀਂ ਕਹਿੰਦੇ ਹਾਂ ਵੀ ਨਰਮੇ ਦੀ ਬਿਜਾਈ ਸ਼ੁਰੂ ਕਰ ਦਿਓ, ਉਦੋਂ ਤੱਕ ਤਾਂ ਕਈ ਵਾਰੀ ਸਾਡੀ ਕਣਕ ਵੀ ਨਹੀਂ ਵੱਢੀ ਜਾਂਦੀ।
ਹਾਂਜੀ, ਠੀਕ ਹੈ ਜੀ।
ਸੋ ਕੀ ਕਿਸਾਨ ਵੀਰ ਕਰਨ, ਉਸ ਖੇਤ ਨੂੰ ਪਹਿਲਾਂ ਵੱਢਣ, ਰੌਣੀ ਕਰਨ, ਉਦੋਂ ਬਾਅਦ ਨਰਮਾ ਜਲਦੀ ਤੋਂ ਜਲਦੀ ਜਿੰਨਾ ਹੋ ਸਕੇ ਬੀਜਣ, ਕਿਹੋ ਜਿਹੇ ਪ੍ਰਬੰਧ ਉੱਥੇ ਕਿੱਦਾਂ ਦੇ ਕਰਨ?
ਕਿਸਾਨ ਵੀਰ ਨੂੰ ਕਣਕ ਵੱਢਣ ਤੋਂ ਬਾਅਦ ਜਦੋਂ ਆਪਾਂ ਨਰਮੇ ਦੀ ਫਸਲ ਬੀਜੀ ਹੈ ਤਾਂ ਉਹ ਆਪਣੀ ਜ਼ਮੀਨ ਨੂੰ ਸਬ ਸੋਇਲ ਹਲ ਨਾਲ ਵਾਹੁਣਾ ਚਾਹੀਦਾ ਹੈ। ਖੇਤ ਨੂੰ ਦੋ ਪਾਸਿਆਂ ਤੋਂ ਵਾਹੁਣ ਨਾਲ ਸਬ ਸੋਇਲ ਹੈ ਜਿਹੜਾ ਆਪਣਾ ਪੰਤਾਲੀ ਸੈਂਟੀਮੀਟਰ ਤੋਂ ਲੈ ਕੇ ਪੰਜਾਹ ਸੈਂਟੀਮੀਟਰ ਤੱਕ ਖੇਤ ਦੀ ਵਹਾਈ ਹੈ ਜਿਹੜੇ ਉਹ ਕਰ ਸਕਦਾ ਹੈ, ਜਿਹਦੇ ਨਾਲ ਜ਼ਮੀਨ ਦਾ ਜਿਹੜਾ ਥੱਲਾ ਕੜਾ ਹੈ, ਥੱਲੜੀ ਸਖਤ ਤੈਅ ਹੈ, ਉਹ ਟੁੱਟ ਜਾਂਦੀ ਹੈ, ਜਿਹਦੇ ਨਾਲ ਪਾਣੀ ਵੀ ਦੀ ਸੀਰਜ ਦੀ ਜਿਹੜੀ ਸ਼ਕਤੀ ਹੈ ਉਹ ਜ਼ਮੀਨ ਦੀ ਵੱਧ ਜਾਂਦੀ ਹੈ। ਜ਼ਿਆਦਾ ਬਰਸਾਤਾਂ ਦੇ ਵਿੱਚ ਜਿਹੜੀ ਨਰਮੇ ਦੀ ਫਸਲ ਹੈ ਕੋਮਲ ਹੁੰਦੀ ਹੈ, ਜ਼ਿਆਦਾ ਬਰਸਾਤਾਂ ਪੈਣ ਨਾਲ ਉਹ ਮਰ ਵੀ ਸਕਦੀ ਹੈ। ਜੇ ਆਪਾਂ ਡੂੰਘੀ ਵਹਾਈ ਕੀਤੀ ਹੋਊ ਅਤੇ ਭਰਵੀਂ ਰੌਣੀ ਕੀਤੀ ਹੋਊ ਪਹਿਲਾਂ ਸਟਾਰਟਿੰਗ ਦੇ ਵਿੱਚ, ਤਾਂ ਜਿਹੜੀ ਆਪਣੀ ਨਰਮੇ ਦੀ ਜਰਮੀਨੇਸ਼ਨ ਹੈ ਉਹ ਸੌ ਪਰਸੈਂਟ ਹੋਊਗੀ ਅਤੇ ਉਹਦੀ ਰੂਟ ਵੀ ਥੱਲੇ ਜਾਊਗੀ, ਉਹਦਾ ਵੈਜੀਟੇਟਿਵ ਗਰੋਥ ਵੀ ਬਹੁਤ ਵਧੀਆ ਹੋਊਗਾ।
ਥੋੜ੍ਹਾ ਜਿਹਾ ਬਿਜਾਈ ਦੇ ਢੰਗ ਜ਼ਰੂਰ ਦੱਸ ਦਿਓ, ਕਿਉਂਕਿ ਇਹਦੇ 'ਤੇ ਝਾੜ ਬੜਾ ਡਿਪੈਂਡ ਕਰਦਾ। ਨਰਮੇ ਤੋਂ ਇਹ ਬੂਟੇ ਤੋਂ ਬੂਟੇ ਦਾ ਫਾਸਲਾ ਕਿੰਨਾ ਚਾਹੀਦਾ ਅਤੇ ਕਤਾਰ ਤੋਂ ਕਤਾਰ ਦਾ ਕਿੰਨਾ।
ਕਿਸਾਨ ਵੀਰੋ, ਜਿਹੜੀ ਆਪਾਂ ਦੋਗਲੀਆਂ ਕਿਸਮਾਂ ਦੀ ਬਿਜਾਈ ਕਰਨੀ ਹੈ ਤਾਂ ਉਹ ਰੋ ਤੋਂ ਰੋ ਫਾਸਲਾ ਜਿਹੜਾ ਹੈ ਉਹ ਆਪਣਾ ਸਾਢੇ ਸਤਾਰਾਂ ਸੈਂਟੀਮੀਟਰ ਹੋਣਾ ਚਾਹੀਦਾ ਹੈ। ਬੂਟੇ ਤੋਂ ਬੂਟੇ ਦਾ ਜਿਹੜਾ ਫਾਸਲਾ ਹੈ ਉਹ ਪਝੱਤਰ ਸੈਂਟੀਮੀਟਰ ਹੋਣਾ ਚਾਹੀਦਾ।
ਆਪਾਂ ਚਿੱਟੇ ਸੋਨੇ ਦੀ ਫਸਲ ਨੂੰ ਤਰਜੀਹ ਦਈਏ, ਝੋਨੇ ਹੇਠੋਂ ਰਕਬਾ ਕੱਢ ਕੇ ਨਰਮੇ ਹੇਠ ਲੈ ਕੇ ਆਈਏ ਅਤੇ ਆਪਣੀ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਸੋ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
Thank.
ਪਿਆਰੇ ਕਿਸਾਨ ਵੀਰੋ, ਨਰਮੇ ਕਪਾਹ ਦੀ ਬਿਜਾਈ ਦੇ ਅਗਾਊਂ ਪ੍ਰਬੰਧ, ਇਸ ਵਿਸ਼ੇ ਉੱਤੇ ਸਾਡੇ ਨਾਲ ਡਾਕਟਰ ਹਰਪ੍ਰੀਤਪਾਲ ਕੌਰ ਜੀ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ, ਜੋ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਵਜੋਂ ਸੇਵਾ ਨਿਭਾ ਰਹੇ ਨੇ, ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ, ਤੇ ਆਓ ਵੇਖਦੇ ਹਾਂ।
ਨਰਮੇ ਕਪਾਹ ਦੀ ਬਿਜਾਈ ਲਈ ਅਗੇਤੇ ਪ੍ਰਬੰਧ, ਇਸ ਵਿਸ਼ੇ ਨੂੰ ਲੈ ਕੇ ਹੁਣ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਹਰਪ੍ਰੀਤਪਾਲ ਕੌਰ ਜੀ, ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਪੰਜਾਬ ਦਾ ਮਾਨਸਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਕਿਉਂਕਿ ਹੁਣ ਮਾਰਚ ਦਾ ਅਖੀਰ ਹੋਣ ਲੱਗਿਆ ਤੇ ਇੱਕ ਅਪ੍ਰੈਲ ਤੋਂ ਬਿਜਾਈ ਸ਼ੁਰੂ ਹੋ ਜਾਣੀ ਆ, ਜੇ ਅਸੀਂ ਗੱਲ ਕਰੀਏ ਬੀਜਾਂ ਦੇ ਪ੍ਰਬੰਧ ਦੀ, ਕੋਈ ਜ਼ਿਲ੍ਹੇ ਲੈਵਲ ਤੇ ਕੋਈ ਇਹੋ ਜਿਹੀ ਮੁਹਿੰਮ ਵੀ ਹੈ ਕਿ ਤੁਸੀਂ ਚਲਾਈ ਹੋਈ ਹੈ ਵੀ ਅਗੇਤੇ ਪ੍ਰਬੰਧਾਂ ਦੇ ਵਿੱਚ ਨਰਮੇ ਕਪਾਹ ਦੀਆਂ ਛਟੀਆਂ ਜਾਂ ਹੋਰ ਕਿਹੜੇ ਪ੍ਰਬੰਧ ਨੇ ਜਿਹੜੇ ਤੁਸੀਂ ਜ਼ਿਲ੍ਹਾ ਪੱਧਰ ਤੇ ਚਲਾਏ ਹੋਏ ਨੇ?
ਮੈਂ ਇੱਥੇ ਦੱਸਣਾ ਚਾਹਾਂਗੀ ਵੀ ਨਰਮਾ ਇੱਕ ਬਹੁਤ ਹੀ ਨਰਮ ਕ੍ਰੌਪ ਹੈ, ਜਿਵੇਂ ਕਿ ਉਹਦੇ ਨਾਮ ਤੋਂ ਹੀ ਪਤਾ ਲੱਗਦਾ ਹੈ। ਬਹੁਤ ਸਾਰੇ ਕੀਟ ਤੇ ਬਿਮਾਰੀਆਂ ਇਸ ਕ੍ਰੌਪ ਤੇ ਆ ਜਾਂਦੀਆਂ ਨੇ।
ਜੀ।
ਇਸ ਕ੍ਰੌਪ ਨੂੰ ਬਚਾਉਣ ਲਈ ਇੱਕ ਪ੍ਰੋਪਰ ਵਿਉਂਤਬੰਦੀ ਦੀ ਲੋੜ ਹੁੰਦੀ ਹੈ। ਉਸ ਵਿਉਂਤਬੰਦੀ ਲਈ ਦੇ ਚਲਦਿਆਂ ਪਹਿਲਾ ਕੰਮ ਹੈ ਸਾਡਾ ਕਿ ਛ ਪਿਛਲੇ ਸਾਲ ਦੀਆਂ ਬਚੀਆਂ ਛਟੀਆਂ ਦਾ ਪ੍ਰਬੰਧਨ, ਕਿਉਂਕਿ ਪਿੰਕ ਬੋਲਵਰਮ ਪਿਛਲੇ ਦੋ ਤਿੰਨ ਸਾਲਾਂ ਤੋਂ ਆਪਣੇ ਨਰਮੇ ਦੀ ਫਸਲ ਨੂੰ ਬਹੁਤ ਖਰਾਬ ਕਰ ਰਿਹਾ ਹੈ ਤੇ ਉਹਦਾ ਲਾਰਵਾ ਜਿਹੜੇ ਅਣਖਿੜੇ ਟਿੰਡੇ ਹੁੰਦੇ ਆ ਛਟੀਆਂ ਤੇ ਲੱਗੇ, ਉਹਦੇ ਵਿੱਚ ਪੂਰੀ ਸਰਦੀ ਕੱਟਦਾ ਹੈ। ਜਿਵੇਂ ਹੀ ਮੌਸਮ ਅਨੁਕੂਲ ਮਿਲਦਾ ਹੈ ਤੇ ਉਹਦੇ ਪਤੰਗੇ ਬਾਹਰ ਨਿਕਲਦੇ ਆ ਤੇ ਆਪਣੀ ਫਸਲ ਨੂੰ ਡੈਮੇਜ ਕਰਦੇ ਆ। ਕਿਸਾਨ ਵੀਰੋ, ਮੈਂ ਇੱਥੇ ਤੁਹਾਨੂੰ ਕਹਿਣਾ ਚਾਹਾਂਗੀ ਵੀ ਜਿੰਨੀਆਂ ਵੀ ਛਟੀਆਂ ਨੇ ਉਹਨਾਂ ਨੂੰ ਛੰਡ ਕੇ ਤੇ ਉਹਨਾਂ ਦੇ ਅਣਖਿੜੇ ਟੰਡੇ ਟਿੰਡਿਆਂ ਨੂੰ ਨਸ਼ਟ ਕਰ ਦੇਣਾ ਚਾਹੀਦਾ ਤਾਂ ਕਿ ਅਸੀਂ ਆਪਣੀ ਕ੍ਰੌਪ ਨੂੰ ਪਿੰਕ ਬੋਲਵਰਮ ਤੋਂ ਬਚਾ ਲਈਏ। ਇੱਦਾਂ ਹੀ ਇੱਕ ਰਸ ਚੂਸਣ ਵਾਲਾ ਕੀੜਾ ਹੈ ਚਿੱਟੀ ਮੱਖੀ। ਦੋ ਹਜ਼ਾਰ ਪੰਦਰਾਂ ਵਿੱਚ ਤੁਸੀਂ ਸਭ ਨੇ ਦੇਖਿਆ ਹੀ ਕਿ ਉਹਨੇ ਕਿੰਨਾ ਨੁਕਸਾਨ ਕੀਤਾ ਆਪਣੀ ਨਰਮੇ ਦੀ ਫਸਲ ਨੂੰ। ਉਹਨੂੰ ਉਹਦੇ ਜਿਹੜਾ ਉਹ ਆਲਟਰਨੇਟ ਹੋਸਟ ਹੈ ਨਾ, ਉਹ ਵੀਡ ਪਲਾਂਟਸ ਹੈ, ਉਹ ਆਪਣੇ ਖੇਤਾਂ ਦੇ ਵਿੱਚ ਥਾਂ ਥਾਂ 'ਤੇ ਹੁੰਦੇ ਨੇ। ਨਰਮੇ ਦੀ ਫਸਲ ਨੂੰ ਕਾਮਯਾਬ ਕਰਨ ਲਈ ਸਾਨੂੰ ਇਹ ਸਾਰੇ ਨਦੀਨ ਪਹਿਲਾਂ ਨਸ਼ਟ ਕਰ ਦੇਣੇ ਚਾਹੀਦੇ ਨੇ। ਇਹ ਨਦੀਨ ਨਸ਼ਟ ਕਰਨ ਲਈ ਅਸੀਂ ਜ਼ਿਲ੍ਹਾ ਪੱਧਰ 'ਤੇ ਇੱਕ ਮੀਟਿੰਗ ਕੀਤੀ ਅਤੇ ਸਾਰੇ ਵਿਭਾਗਾਂ ਨਾਲ ਤਾਲਮੇਲ ਕਰਕੇ ਇਸ ਸੰਬੰਧੀ ਇੱਕ ਮੁਹਿੰਮ ਆਲਰੇਡੀ ਸ਼ੁਰੂ ਕੀਤੀ ਜਾ ਚੁੱਕੀ ਹੈ। ਸਾਰੇ ਪਿੰਡਾਂ ਵਿੱਚ ਹੀ ਮਨਰੇਗਾ ਦੀ ਮਦਦ ਨਾਲ ਇਹ ਵੀਡ ਨਸ਼ਟ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਛਟੀਆਂ ਦੇ ਪ੍ਰਬੰਧਨ ਲਈ ਵੀ ਸਾਡੀ ਜਿਹੜੇ ਸਰਕਲ ਇੰਚਾਰਜ ਨੇ ਉਹ ਲਗਾਤਾਰ ਕੈਂਪ ਲਗਾ ਰਹੇ ਨੇ ਅਤੇ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਨ।
ਬੀਜ ਬਹੁਤ ਇੱਕ ਨਾ ਮੁੱਖ ਲੋੜ ਹੁੰਦੀ ਹੈ ਕਿਸਾਨ ਦੀ, ਉਹਦੇ ਤੇ ਹੀ ਝਾੜ ਆ ਜਿਹੜਾ ਦਾਰੋਮਦਾਰ ਹੁੰਦਾ ਝਾੜ ਫਸਲ ਦਾ। ਸੋ ਨਰਮੇ ਦੇ ਬੀਜ ਦੇ ਪ੍ਰਬੰਧ ਲਈ ਇਸ ਵੇਲੇ ਤੁਹਾਡੇ ਕੀ ਉਪਰਾਲੇ ਚੱਲ ਰਹੇ ਨੇ?
ਨਰਮੇ ਦਾ ਬੀਜ ਮੋਸਟ ਪ੍ਰੋਬੇਬਲੀ ਅਗਲੇ ਹਫਤੇ ਤੱਕ ਮਾਨਸੇ ਜ਼ਿਲ੍ਹੇ ਵਿੱਚ ਆ ਜਾਣਾ ਆ ਤੇ ਨਾਲ ਦੀ ਨਾਲ ਹੀ ਸਾਡੀਆਂ ਟੀਮਾਂ ਨੇ ਕੰਮ ਸ਼ੁਰੂ ਕਰ ਦੇਣਾ ਹੈ ਤੇ ਨਰਮੇ ਦੇ ਹਰ ਕੰਪਨੀ ਦੇ, ਹਰ ਵੈਰਾਈਟੀ ਦੇ, ਹਰ ਲੋਟ ਦੇ ਬੀਜ ਦਾ ਸੈਂਪਲ ਭਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਕਿ ਸੁਧਰਿਆ ਹੋਇਆ ਬੀਜ ਕਿਸਾਨਾਂ ਨੂੰ ਮਿਲ ਸਕੇ, ਸ ਸਾਡੀ ਨਰਮੇ ਦੀ ਇੱਕ ਕਹਿੰਦੇ ਆ ਕਾਮਯਾਬੀ ਵੱਲ ਪਹਿਲਾ ਕਦਮ ਚੁੱਕਿਆ ਜਾ ਸਕੇ।
ਦੇਖੋ, ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਰਕਬਾ ਵਧੇ, ਇਹਦੇ ਥੱਲੇ ਕੀ ਪ੍ਰਬੰਧ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਕੋਈ ਇਹੋ ਜਿਹੀ ਜਾਣਕਾਰੀ ਕਿਸਾਨ ਵੀਰਾਂ ਨੂੰ ਦੇ ਰਹੇ ਹੋ ਵੀ ਇਹ ਨਰਮਾ ਸਾਡੇ ਪਾਣੀ ਨੂੰ ਬਚਾਉਂਦਾ ਆ, ਸਾਡੇ ਵਾਤਾਵਰਨ ਨੂੰ ਬਚਾਉਂਦਾ, ਇਹੋ ਜਿਹੇ ਉਪਰਾਲੇ ਵੀ ਕਰ ਰਹੇ ਹੋ?
ਬਿਲਕੁਲ ਜੀ, ਕਣਕ ਝੋਨਾ ਸਾਨੂੰ ਜ਼ਰੂਰ ਇਕਨੋਮਿਕ ਬੈਨੀਫਿਟ ਦਿੰਦਾ ਆ, ਪਰ ਇਸ ਫਸਲੀ ਚੱਕਰ ਨੇ ਸਾਡੇ ਸੋਇਲ ਦੀ ਫਰਟੀਲਿਟੀ ਨੂੰ ਬਹੁਤ ਨੁਕਸਾਨ ਪਹੁੰਚਾ ਦਿੱਤਾ ਆ।
ਜੀ।
ਕ੍ਰੌਪ ਡਾਈਵਰਸੀਫਿਕੇਸ਼ਨ ਪ੍ਰੋਗਰਾਮ ਤਹਿਤ ਅਸੀਂ ਲਗਾਤਾਰ ਨਰਮੇ ਕਪਾਹ ਦਾ ਫ ਰਕਬਾ ਵਧਾਉਣ ਲਈ ਕਿਸਾਨਾਂ ਨੂੰ ਪਿੰਡ-ਪਿੰਡ ਜਾ ਕੇ ਕੈਂਪਾਂ ਰਾਹੀਂ ਜਾਗਰੂਕ ਕਰ ਰਹੇ ਹਾਂ ਤਾਂ ਕਿ ਅਸੀਂ ਆਪਣੇ ਵਾਤਾਵਰਨ ਨੂੰ ਬਚਾ ਜਾ ਸਕੀਏ, ਕਿਉਂਕਿ ਝੋਨੇ ਤੋਂ ਬਾਅਦ ਜਿਹੜਾ ਪਰਾਲੀ ਪ੍ਰਬੰਧਨ ਹੈ ਉਹ ਬਹੁਤ ਅਹਿਮ ਕੰਮ ਹੈ ਤੇ ਉਹਦੇ ਵਿੱਚ ਸਾਡੇ ਵਾਤਾਵਰਨ ਨੂੰ ਨੁਕਸਾਨ ਹੁੰਦਾ ਹੈ ਜੇ ਕਿਸਾਨ ਵੀਰ ਅੱਗ ਲਾਉਂਦੇ ਆ ਤਾਂ।
ਹੂੰ ਅੱਛਾ ਡਾਕਟਰ ਸਾਹਿਬ, ਸਭ ਤੋਂ ਵੱਧ ਸਪਰੇਆਂ ਨਰਮੇ ਕਪਾਹ ਦੀ ਫਸਲ ਦੇ ਉੱਤੇ ਹੁੰਦੀਆਂ ਸੀ, ਅੱਜ ਤੋਂ ਬਹੁਤ ਪਹਿਲਾਂ ਦੀ ਗੱਲ ਹੈ। ਹੁਣ ਭਾਵੇਂ ਬੀਟੀ ਕਾਟਨ ਆਉਣ ਕਰਕੇ ਘਟ ਗਿਆ ਸਪਰੇਆਂ ਦਾ ਦੌਰ, ਪਰ ਫਿਰ ਵੀ ਸਪਰੇਆਂ ਦੀ ਕੁਆਲਿਟੀ ਕੰਟਰੋਲ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਮੂਹਰੇ ਆਉਣ ਵਾਲੇ ਸਮੇਂ ਦੇ ਵਿੱਚ?
ਸਪਰੇਅ ਜੀ, ਹਰ ਸਪਰੇਅ ਜੋ ਵੀ ਕਣ ਨਰਮੇ ਦੀ ਫਸਲ ਨੂੰ ਚਾਹੀਦੀ ਹੋਏਗੀ, ਉਹਦੀ ਕੁਆਲਿਟੀ ਕੰਟਰੋਲ ਲਈ ਵੀ ਪੈਸਟੀਸਾਈਡ ਦੇ ਸੈਂਪਲ ਲਗਾਤਾਰ ਭਰੇ ਜਾਣਗੇ।
ਹੂੰ
ਕੋਈ ਵੀ ਸਪਰੇਅ ਸਾਡਾ ਪੂਰਾ ਕੋਸ਼ਿਸ਼ ਹੋਏਗੀ ਵੀ ਕਿਸਾਨਾਂ ਨੂੰ ਇੱਦਾਂ ਦੀ ਨਾ ਮਿਲੇ ਜਿਹਦੀ ਸੈਂਪਲਿੰਗ ਨਾ ਹੋ ਸਕੀ ਹੋਵੇ।
ਅੱਛਾ ਡਾਕਟਰ ਸਾਹਿਬ, ਨਰਮੇ ਕਪਾਹ ਦੀ ਬਿਜਾਈ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਜਾਣੀ ਹੈ, ਕਿੱਦਾਂ ਤੁਹਾਡਾ ਟੀਮ ਵਰਕ, ਪੂਰਾ ਇਨਫਰਾਸਟ੍ਰਕਚਰ ਤਿਆਰ ਹੈ ਕਿਸਾਨ ਵੀਰਾਂ?
ਬਿਲਕੁਲ ਜੀ, ਆਪਾਂ ਵਿਉਂਤਬੰਦੀ ਬਣਾਤੀ ਹੈ। ਹਰ ਬਲਾਕ ਵਿੱਚ ਹਰ ਪਿੰਡ ਲਈ ਅਸੀਂ ਇੱਕ ਆਪਣਾ ਸਰਕਲ ਇੰਚਾਰਜ ਤਾਇਨਾਤ ਕਰਤਾ ਹੈ, ਜਿਹੜਾ ਪਿੰਡ ਪੱਧਰ 'ਤੇ ਜਾ ਕੇ ਕਿਸਾਨਾਂ ਨਾਲ ਰਾਬਤਾ ਕਰੇਗਾ, ਉਹਨਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰੇਗਾ ਕਿ ਅਸੀਂ ਵੱਧ ਤੋਂ ਵੱਧ ਰਕਬਾ ਨਰਮੇ ਅਧੀਨ ਲੈ ਆਈਏ ਤੇ ਨਰਮੇ ਵਿੱਚ ਆਉਣ ਵਾਲੀ ਕੋਈ ਵੀ ਜੇ ਪ੍ਰੋਬਲਮ ਹੈ ਤਾਂ ਉਹਨੂੰ ਅਸੀਂ ਨਜਿੱਠ ਲਈਏ। ਸਾਰੇ ਕਿਸਾਨ ਵੀਰ ਆਪਣੇ ਹਲਕੇ ਦੇ A D O, A S I, A T M, B T M ਨਾਲ ਤਾਲੁਕ ਰੱਖਣ, ਕੋਈ ਵੀ ਜੇ ਪ੍ਰੋਬਲਮ ਉਹਨਾਂ ਨੂੰ ਆਉਂਦੀ ਹੈ ਤੇ ਉਹਨਾਂ ਨਾਲ ਸੰਪਰਕ ਕਰਨ।
ਡਾਕਟਰ ਸਾਹਿਬ, ਬਿਜਾਈ ਦੇ ਵਿੱਚ ਤੇ ਕਣਕ ਦੀ ਵਾਢੀ ਦੇ ਵਿੱਚ ਸਮਾਂ ਬਹੁਤ ਥੋੜ੍ਹਾ ਰਹਿ ਜਾਂਦਾ ਆ, ਇੱਕਦਮ ਪ੍ਰਬੰਧ ਕਰਨੇ ਆ। ਕਿਸਾਨ ਵੀਰ ਕਈ ਵਾਰੀ ਨਾ ਕੀ ਕਰਦੇ ਆ ਕਿ ਕਣਕ ਦੇ ਮੁੱਢਾਂ ਨੂੰ ਵੀ ਅੱਗ ਲਾ ਦਿੰਦੇ ਆ, ਕੀ ਕਹਿਣਾ ਚਾਹੋਗੇ ਇਹਦੇ ਸੰਬੰਧੀ?
ਨਹੀਂ, ਦੇਖੋ, ਇਹ ਇੱਕ ਅੱਛੀ ਪ੍ਰੈਕਟਿਸ ਨਹੀਂ ਹੈ। ਅਸੀਂ ਜ਼ਰੂਰ ਸਮਾਂ ਥੋੜ੍ਹਾ ਹੋਣ ਕਰਕੇ ਇਹ ਸਾਨੂੰ ਸੌਖਾ ਲੱਗਦਾ ਆ ਵੀ ਅਸੀਂ ਅੱਗ ਲਾ ਦਈਏ, ਪਰ ਇਹ ਮਿੱਟੀ ਹੈ, ਜਿਵੇਂ ਗੁਰੂ ਨਾਨਕ ਦੇਵ ਜੀ ਵੀ ਕਹਿ ਗਏ ਨੇ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਸਾਡੀ ਮਾਂ ਆ, ਇਹਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਜਦੋਂ ਅਸੀਂ ਇਸ ਨੂੰ ਅੱਗ ਲਾਉਂਦੇ ਹਾਂ ਤਾਂ ਸਾਡੀ ਮਿੱਟੀ ਦੀ ਕੁੱਖ ਵੀ ਸੜਦੀ ਹੈ, ਬਹੁਤ ਸਾਰੇ ਸਾਡੇ ਮਿੱਤਰ ਕੀੜੇ ਵੀ ਸੜਦੇ ਨੇ, ਜਿਹਦੇ ਨਾਲ ਸਾਡੀ ਸੋਇਲ ਫਰਟੀਲਿਟੀ ਵੀ ਇਫੈਕਟ ਹੁੰਦੀ ਹੈ ਤੇ ਸਾਨੂੰ ਇਸ ਨੂੰ ਅੱਗ ਨਹੀਂ ਲਾਉਣਾ ਚਾਹੀਦਾ, ਬਲਕਿ ਇਸ ਦਾ ਪ੍ਰਬੰਧਨ, ਜੋ ਵੀ ਫਸਲੀ ਰਹਿੰਦ ਖੂੰਹਦ ਉਸ ਦਾ ਪ੍ਰਬੰਧਨ ਕਰਨਾ ਚਾਹੀਦਾ। ਕਣਕ ਦਾ ਨਾੜ ਜਾਂ ਝੋਨੇ ਦੀ ਪਰਾਲੀ ਇਹ ਸੋਨਾ ਆ, ਇਹਨੂੰ ਸੋਨੇ ਵਾਂਗੂ ਹੀ ਸੰਭਾਲਣਾ ਚਾਹੀਦਾ ਹੈ, ਇਹਨੂੰ ਅੱਗ ਲਾ ਕੇ ਨਸ਼ਟ ਨਹੀਂ ਕਰਨਾ ਚਾਹੀਦਾ।
ਮੈਮ, ਗੱਲ ਇਹ ਆ ਵੀ ਕਿਸਾਨ ਵੀਰ ਨੇ ਜਿਹੜੇ ਉਹ ਤਤਪਰ ਨੇ, ਵੈਸੇ ਅਸੀਂ ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕਹਿੰਦੇ ਨੇ ਵੀ ਅਸੀਂ ਨਰਮੇ ਹੇਠ ਰਕਬਾ ਵਧਾ ਦਾਂਗੇ ਬਸ਼ਰਤੇ ਕਿ ਸਾਨੂੰ ਟਾਈਮ ਟਾਈਮ 'ਤੇ ਜਾਣਕਾਰੀ ਮਿਲਦੀ ਰਹੇ। ਤੋਂ ਮਹਿਕਮਾ ਕਿਸਾਨ ਵੀਰਾਂ ਦੇ ਪੱਖ 'ਚ ਕਿਸ ਤਰ੍ਹਾਂ ਕੰਮ ਕਰੂਗਾ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਅਸੀਂ ਜ਼ਿਲ੍ਹਾ ਪੱਧਰ ਤੇ ਵੀ ਇੱਕ ਪੈਸਟ ਸਰਵੇਲੈਂਸ ਕਮੇਟੀ ਬਣਾਤੀ ਹੈ, ਬਲਾਕ ਪੱਧਰ ਤੇ ਵੀ ਤੇ ਪਿੰਡ ਪਿੰਡ ਵਿੱਚ ਵੀ ਸਾਡਾ ਇੱਕ ਬੰਦਾ ਅਸੀਂ ਹਾਜ਼ਰ ਕਰਤਾ ਹੈ। ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਏਗੀ। ਜਿਵੇਂ ਹੀ ਉਹਨਾਂ ਦੀ ਨਰਮਾ ਨੂੰ ਕੋਈ ਫਸਲ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਹਾਜ਼ਰ ਖੜ੍ਹੇ ਹਾਂ ਜੀ।
ਡਾਕਟਰ ਹਰਪ੍ਰੀਤਪਾਲ ਕੌਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡੇ ਨਹੀਂ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਨਰਮੇ ਕਪਾਹ ਦੀ ਬਿਜਾਈ ਲਈ ਅਗਾਊਂ ਪ੍ਰਬੰਧ, ਇਸ ਵਿਸ਼ੇ ਉੱਤੇ ਸਾਡੇ ਨਾਲ ਜ਼ਿਲ੍ਹਾ ਮਾਨਸਾ ਦੇ ਕੁਝ ਕਿਸਾਨ ਵੀਰਾਂ ਨੇ ਵੀ ਗੱਲਬਾਤ ਕੀਤੀ ਹੈ, ਜਾਣਕਾਰੀ ਸਾਂਝੀ ਕੀਤੀ ਹੈ। ਆਓ ਵੇਖਦੇ ਹਾਂ।
ਕਿਸਾਨ ਵੀਰੋ, ਨਰਮੇ ਕਪਾਹ ਦੀ ਬਿਜਾਈ ਲਈ ਅਗੇਤੇ ਪ੍ਰਬੰਧ, ਇਸੇ ਵਿਸ਼ੇ ਨੂੰ ਲੈ ਕੇ ਅਸੀਂ ਪਹੁੰਚੇ ਹਾਂ ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਦੇ ਕਿਸਾਨਾਂ ਦੇ ਕੋਲ, ਤੇ ਨਾਲ ਹੀ ਮਹਿਕਮੇ ਦੇ ਅਧਿਕਾਰੀ ਡਾਕਟਰ ਜਸਲੀਨ ਕੌਰ ਜੀ ਮੇਰੇ ਨਾਲ ਨੇ, ਖੇਤੀਬਾੜੀ ਵਿਕਾਸ ਅਫਸਰ ਨੇ, ਇਹ ਜ਼ਿਲ੍ਹਾ ਮਾਨਸਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਜੇ ਮੈਂ ਗੱਲ ਕਰਾਂ ਨਰਮੇ ਕਪਾਹ ਦੀ ਬਿਜਾਈ ਦੀ, ਸੋ ਥੋੜ੍ਹਾ ਜਿਹਾ ਬਿਜਾਈ ਬਾਰੇ ਦੱਸੋ, ਕਦੋਂ ਕੁ ਤੋਂ ਸ਼ੁਰੂ ਹੋਣੀ ਹੈ?
ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹਨੂੰ ਨਰਮਾ ਪੱਟੀ ਦੇ ਬਤੌਰ ਜਾਣਿਆ ਜਾਂਦਾ ਹੈ ਕਿ ਨਰਮੇ ਦੀ ਬਿਜਾਈ ਇੱਕ ਅਪ੍ਰੈਲ ਤੋਂ ਪੰਦਰਾਂ ਮਈ, ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਢੁਕਵਾਂ ਸਮਾਂ ਦੱਸਿਆ ਗਿਆ ਹੈ, ਉਸ ਦੌਰਾਨ ਹੀ ਹੁੰਦੀ ਹੈ। ਜ਼ਿਆਦਾਤਰ ਬਿਜਾਈ ਜਿਹੜੀ ਹੈ ਪੰਦਰਾਂ ਮਈ ਤੱਕ ਕਿਸਾਨ ਵੀਰਾਂ ਵੱਲੋਂ ਸਮਾਪਤ ਕਰ ਲਈ ਜਾਂਦੀ ਹੈ। ਜਿਵੇਂ ਕਿ ਅਸੀਂ ਮਹੀਨਾ ਜਨਵਰੀ ਦੇ ਵਿੱਚ ਛਟੀਆਂ ਦੇ ਜਿਹੜੇ ਸ਼ੌਰ ਆ, ਉਹਨਾਂ ਦੇ ਪ੍ਰਬੰਧਨ ਸੰਬੰਧੀ ਲਗਾਤਾਰ ਕਿਸਾਨ ਸਿਖਲਾਈ ਕੈਂਪ ਪਿੰਡਾਂ ਦੇ ਵਿੱਚ ਲਗਾ ਰਹੇ ਹਾਂ। ਇਸੇ ਦੇ ਵਿੱਚ ਕੀ ਆ ਕਿ ਕਿਸਾਨ ਵੀਰਾਂ ਨੂੰ ਜਾਗਰੂਕ ਕੀਤਾ ਜਾਂਦਾ ਕਿ ਜੋ ਆਪਣਾ ਮੁੱਖ ਕੀਟ ਅੱਜ ਕੱਲ੍ਹ ਬਣਿਆ ਹੋਇਆ ਗੁਲਾਬੀ ਸੁੰਡੀ, ਜੇ ਆਪਾਂ ਛਟੀਆਂ ਦੇ ਸ਼ੌਰਾਂ ਦਾ ਪ੍ਰਬੰਧਨ ਆਪਾਂ ਕਰ ਲਵਾਂਗੇ ਸਮੇਂ ਰਹਿੰਦੇ, ਤਾਂ ਇਸ ਕੀੜੇ ਨੂੰ ਆਪਾਂ ਬਹੁਤ ਤੱਕ ਠੱਲ੍ਹ ਪਾ ਸਕਾਂਗੇ। ਕੀ ਕਰਾਂਗੇ ਕਿ ਜੇ ਇਸ ਛਟੀਆਂ ਦੇ ਸ਼ੌਰਾਂ ਦਾ ਪ੍ਰਬੰਧਨ ਹੋ ਜਾਵੇਗਾ ਤਾਂ ਜਿਹੜਾ ਇਹਦਾ ਜੀਵਨ ਚੱਕਰ ਆ ਇੱਕ ਤਰੀਕੇ ਨਾਲ ਕੱਟਿਆ ਜਾਏਗਾ ਅਤੇ ਉਹ ਅਗਲੀ ਜਿਹੜੀ ਆਪਣੀ ਆਉਣ ਵਾਲੀ ਸਾਉਣੀ ਦੀ ਨਰਮੇ ਦੀ ਫਸਲ ਆ, ਉਸ ਦੇ ਵਿੱਚ ਇਸ ਦੇ ਹਮਲੇ ਨੂੰ ਕੁਛ ਹੱਦ ਤੱਕ ਆਪਾਂ ਘਟਾ ਪਾਵਾਂਗੇ। ਦੂਸਰਾ ਜਿਹੜਾ ਮੁੱਖ ਕੰਮ ਆ, ਚਿੱਟੀ ਮੁੱਖ ਕੀਟ ਚਿੱਟੀ ਮੱਖੀ ਆ, ਉਸ ਦੇ ਪ੍ਰਬੰਧਨ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਨਦੀਨ ਨਸ਼ਟ ਮੁਹਿੰਮ ਲਗਾਤਾਰ ਮਹੀਨਾ ਫਰਵਰੀ ਤੋਂ ਚੱਲ ਰਹੀ ਹੈ, ਜੋ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਮੁਕੰਮਲ ਤੌਰ 'ਤੇ ਸਮਾਪਤ ਕਰ ਲਈ ਜਾਏਗੀ। ਇਸ ਮੁਹਿੰਮ ਤਹਿਤ ਅਸੀਂ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਨਾਲ ਮੀਟਿੰਗ, ਜੋ ਕਿ ਡੀ ਸੀ ਸਾਹਿਬ ਦੀ ਪ੍ਰ ਪ੍ਰਧਾਨਗੀ ਹੇਠ ਹੋਈ ਸੀ, ਉਹ ਮੁਕੰਮਲ ਕਰ ਚੁੱਕੇ ਹਾਂ ਜੀ। ਹੁਣ ਕਿਸਾਨ ਵੀਰ ਜਿਵੇਂ ਆਪਣੀ ਖਾਲੀ ਥਾਵਾਂ ਨੇ, ਖਾਲਾਂ ਨੇ, ਇਹਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਬਦਲਵੇਂ ਬੂਟੇ ਨੇ ਜੋ ਨਦੀਨ ਪਨਪ ਰਹੇ ਨੇ, ਜਿੱਥੇ ਚਿੱਟੀ ਮੱਖੀ ਪਨਾਹ ਲੈਂਦੀ ਹੈ, ਉਸ ਦਾ ਪ੍ਰਬੰਧਨ ਕਰ ਰਹੇ ਹਨ ਜੀ।
ਇਸੇ ਸੰਬੰਧੀ ਸਰਦਾਰ ਗੁਰਬਖਸ਼ ਸਿੰਘ ਖੜ੍ਹੇ ਨੇ, ਖੇਤੀਬਾੜੀ ਸਬ ਇੰਸਪੈਕਟਰ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਗੁਰਬਖਸ਼ ਸਿੰਘ, ਪਿੰਡਾਂ ਦੇ ਵਿੱਚ ਕੈਂਪ ਲਾਉਂਦੇ, ਕਿਸ ਤਰ੍ਹਾਂ ਦਾ ਰਿਸਪੌਂਸ ਹੈ, ਕਿਸਾਨ ਵੀਰ ਇਕੱਠੇ ਹੁੰਦੇ ਆ?
ਰਿਸਪੌਂਸ ਬਹੁਤ ਵਧੀਆ ਜੀ। ਜ਼ਿਮੀਂਦਾਰ ਇਕੱਠੇ ਹੁੰਦੇ ਨੇਗੇ ਤਾਂ ਜ਼ਿਮੀਂਦਾਰ ਕੁਛ ਸਵਾਲ ਕਰਦੇ ਨੇਗੇ, ਅਸੀਂ ਉਹਨਾਂ ਦਾ ਸਵਾਲਾਂ ਦਾ ਜਿਹੜਾ ਹੱਲ ਵੀ ਦੱਸਦੇ ਆਂਗੇ ਅਤੇ ਕਹਿੰਦੇ ਆਂਗੇ ਵੀ ਨਰਮਾ ਜਿਹੜਾ ਪਿਛਲੇ ਸਾਲ ਗੁਲਾਬੀ ਸੁੰਡੀ ਦਾ ਕਰਕੇ ਰਕਬਾ ਕੁਛ ਘਟਿਆ ਸੀ, ਐਤਕੀ ਕਿਸਾਨ ਉਤਸ਼ਾਹਿਤ ਨੇਗੇ, ਵਧੀਆ ਵ ਨਰਮਾ ਜਿਹੜਾ ਵੱਧ ਰਕਬੇ ਹੇਠ ਲਿਆਉਣ ਦੀ ਆਸ ਹੈ ਜੀ। ਵੱਧ ਤੋਂ ਵੱਧ ਜ਼ਿਮੀਂਦਾਰ ਕਹਿ ਰਹੇ ਨੇਗੇ ਵੀ ਸਾਨੂੰ ਅਸੀਂ ਐਤਕੀ ਨਰਮਾ ਵਧਾਵਾਂਗੇ ਜੀ।
ਮੇਰਾ ਨਾਮ ਸਰ ਮੇਵਾ ਸਿੰਘ, ਪਿਤਾ ਨਾਮ ਸੁਖਦੇਵ ਸਿੰਘ, ਪਿੰਡ ਖਿਆਲਾ ਖੁਰਦ ਜੀ, ਡਿਸਟ੍ਰਿਕਟ ਮਾਨਸਾ ਜੀ।
ਕੀ ਕਹਿਣਾ ਚਾਹੋਗੇ ਕਿ ਇਸ ਵਾਰ ਨਰਮੇ ਦੀ ਫਸਲ ਹੇਠ ਰਕਬਾ ਪਿਛਲੇ ਸਾਲਾਂ ਦੌਰਾਨ ਤੁਸੀਂ ਕਿੰਨਾ ਸੀ ਤੇ ਇਸ ਵਾਰ ਵਧਾਉਣ ਦੀ ਉਮੀਦ ਹੈ ਕੋਈ ਤੁਹਾਡੇ ਵੱਲੋਂ?
ਇਸ ਵਾਰ ਸਰ ਨਰਮੇ ਦੇ ਵਧਣ ਦੀ ਉਮੀਦ ਹੈ ਜੀ। ਪਿਛਲੇ ਵਾਰ ਰਕਬਾ ਕੁਛ ਘੱਟ ਸੀ, ਕੁਛ ਗੁਲਾਬੀ ਸੁੰਡੀ ਦੇ ਕਾਰਨਾਂ ਕਰਕੇ ਕਿਵੇਂ ਲਾ ਲਓ, ਉਸ ਕਰਕੇ ਲੋਕ ਡਰੇ ਹੋਏ ਸੀ। ਇਸ ਵਾਰ ਲੋਕਾਂ ਦਾ ਰੁਝਾਨ ਨਰਮੇ ਲਈ ਵਧਣ ਦੀ ਉਮੀਦ ਹੈ ਜੀ। ਜੋ ਵੀ ਮਹਿਕਮਾ ਦੱਸ ਰਿਹਾ ਜੀ, ਉਹਨਾਂ ਦੇ ਥਰੂ ਅਸੀਂ ਉਹੀ ਕੰਮ ਕਰ ਰਹੇ ਹਾਂ ਜੀ। ਇਹਨਾਂ ਨਾਲ ਜੁੜੇ ਹੋਏ ਹਾਂ, ਉਸ ਹਿਸਾਬ ਨਾਲ ਹੀ ਉਸ ਤਰ੍ਹਾਂ ਹੀ ਪ੍ਰਬੰਧ ਕਰ ਰਹੇ ਹਾਂ। ਜਿਵੇਂ ਇਹਨਾਂ ਨੇ ਸੁੰਡੀ ਬਾਰੇ, ਸ਼ੌਰਾਂ ਬਾਰੇ ਦੱਸਿਆ, ਉਹ ਵੀ ਲੋਕਾਂ ਨੇ ਕਰਿਆ। ਜਿੰਨਾ ਵੀ ਹੋ ਸਕਦਾ ਇਹਨਾਂ ਦੇ ਕਹਿਣ ਮੁਤਾਬਕ ਹੀ ਕਰ ਰਿਹਾ।
ਮੇਰਾ ਨਾਮ ਹਰਮੰਦਰ ਸਿੰਘ ਜੀ, ਸਨ ਆਫ ਭਰਪੂਰ ਸਿੰਘ, ਪਿੰਡ ਖਿਆਲਾ ਕਲਾਂ, ਮਾਨਸਾ ਜੀ।
ਜੀ, ਸੋ ਇਹ ਵੀ ਖਿਆਲਾਂ ਕਲਾਂ ਦੇ ਬਹੁਤ ਵਧੀਆ ਨੌਜਵਾਨ ਕਿਸਾਨ ਨੇ। ਕਿੰਨਾ ਕੁ ਰਕਬਾ ਨਰਮੇ ਦੀ ਫਸਲ ਹੇਠ ਪਹਿਲਾਂ ਬੀਜਦੇ ਹੋ?
ਪਹਿਲਾਂ ਅੱਠ ਦਸ ਕਿੱਲੇ ਹੁੰਦੇ ਆ ਜੀ ਆਪਣੇ। ਹੁਣ ਇਸ ਹਾਂਜੀ, ਜਿਵੇਂ ਜਾਗਰੂਕ ਸਿਖਲਾਈ ਕੈਂਪ ਲੱਗ ਰਿਹਾ ਜੀ, ਉਸ ਦਿਨ ਅਸੀਂ ਵਧਾਉਣ ਦਾ ਇਰਾਦਾ ਕਰਦੇ ਹਾਂ ਜੀ।
ਇਸ ਵਾਰ ਫਿਰ ਉਮੀਦ ਹੈ ਵਧਾਉਣ ਦੀ? ਖਿਆਲੇ ਤੋਂ ਸਰਬਜੀਤ ਸਿੰਘ ਨੇ, ਨਰਮਾ ਲਾਉਂਦੇ ਹੋ?
ਹਾਂਜੀ ਹਾਂਜੀ, ਨਰਮਾ ਲਾਉਂਦੇ ਹਾਂ ਜੀ।
ਕਿੰਨਾ ਕੁ ਲਾਉਂਦੇ ਹੋ?
ਨਰਮਾ ਸੱਤ ਅੱਠ ਕਿੱਲੇ ਲਾਉਣੇ ਜੀ।
ਬਹੁਤੀ ਕਿਸਾਨ ਵੀਰ ਤਾਂ ਹੁਣ ਟਿੱਬਿਆਂ ਨੂੰ ਕਰਾਹ ਕੇ ਵੀ ਝੋਨਾ ਲਾਉਣ ਲੱਗ ਗਏ, ਤੁਸੀਂ ਕਿਉਂ ਫਿਰ ਨਰਮੇ ਵੱਲ ਨੂੰ ਹੋਏ ਹੋਏ ਹੋ?
ਹਾਂਜੀ ਹਾਂਜੀ। ਨਹੀਂ, ਪਹਿਲਾਂ ਤੋਂ ਹੀ ਲਾਉਂਦੇ ਹਾਂ ਜੀ, ਪਹਿਲਾਂ ਤੋਂ ਬੀਜਦੇ ਹਾਂ ਹਾਂਜੀ, ਆਏ ਸਾਲ ਹੀ।
ਅੱਛਾ,
ਐਤਕੀ ਥੋੜ੍ਹਾ ਜਿਵੇਂ ਦੱਸਿਆ ਬਾਈ ਨੇ ਜੀ ਵੀ ਸੁੰਡੀ ਦਾ ਹਮਲਾ ਵੱਧ ਸੀ, ਵੀ ਗਾਹਾਂ ਨੂੰ ਇੱਕ ਤਾਂ ਜਿਵੇਂ ਕੋਈ ਸਪਰੇਅ ਦਾ ਕੋਈ ਸਰਕਾਰ ਮੁਹੱਈਆ ਕਰਾਵੇ, ਇੱਕ ਬੀਜ ਬੂਜ 'ਚ ਸਬਸਿਡੀ ਮਿਲੇ ਜੀ ਨਾਲ। ਐਤਕੀ ਮਿਲੀ ਨਹੀਂ ਨਾ ਜੀ, ਪਿਛਲੇ ਸਾਲ ਮਿਲੀ ਸੀ ਸਬਸਿਡੀ ਬੀਜ ਵੀ।
ਠੀਕ ਹੈ। ਹੂੰ
ਇੱਕ ਬਾਕੀ ਜਿਵੇਂ ਕੋਈ ਸਪਰੇਅ ਹੈ ਜੀ, ਕੋਈ ਸਪਰੇਅ ਕੰਨੀ ਧਿਆਨ ਦਿੱਤਾ ਜਾਵੇ।
ਭੁਪਿੰਦਰ ਸਿੰਘ ਜੀ, ਇੱਥੇ ਕੋਈ ਸਮੱਸਿਆ ਨਰਮੇ ਦੀ ਚੁਗਾਈ ਸੰਬੰਧੀ ਲੇਬਰ ਦੀ ਤਾਂ ਨਹੀਂ? ਮੈਂ ਤਾਂ ਸੁਣਿਆ ਹੁਣ ਮਾਨਸਾ ਦੇ ਵਿੱਚ ਵੀ ਪ੍ਰਵਾਸੀ ਮਜ਼ਦੂਰ ਘਰਾਂ ਦੇ ਵਿੱਚ ਕੰਮ ਕਰਨ ਲਈ ਵੀ ਆ ਚੁੱਕੇ ਆ।
ਨਹੀਂ, ਲੇਬਰ ਲੇਬਰ ਦੀ ਜਿਹੜੀ ਸਮੱਸਿਆ ਜੀ ਉਹ ਬਹੁਤ ਜ਼ਿਆਦਾ ਹੈ, ਘੱਟ ਨਹੀਂ ਹੈ।
ਅੱਛਾ।
ਨਰਮੇ ਨੂੰ ਤਾਂ ਹੀ ਜ਼ਿਮੀਂਦਾਰ ਥੋੜ੍ਹਾ ਜਿਹਾ ਉਹ ਕਰ ਰਿਹਾ ਵੀ ਇਹਦੇ ਵਿੱਚ ਲੇਬਰ ਦਾ ਬਾਹਲਾ ਮਤਲਬ ਰੋਲ ਜ਼ਿਆਦਾ ਲੇਬਰ ਦਾ ਨਾ।
ਹੂੰ
ਲੇਬਰ ਜਦੋਂ ਮਿਲਦੀ ਨਹੀਂ ਫਿਰ ਮੁਸ਼ਕਲ ਹੋ ਜਾਂਦਾ।
ਜਿਹੜੀ ਪਹਿਲਾਂ ਲੇਬਰ ਆਪਣੇ ਪਿੰਡਾਂ ਦੇ ਵਿੱਚ ਹੁੰਦੀ ਸੀ, ਬਜ਼ੁਰਗ ਹੁੰਦੇ ਸੀ ਜਾਂ ਬੀਬੀਆਂ ਹੁੰਦੀਆਂ ਸੀ, ਉਹ ਹੁਣ ਕੀ ਗੱਲ ਬਾਹਰ ਅੰਦਰ ਕੰਮ ਕਰਨ ਲੱਗ ਗਏ ਜਾਂ ਹੁਣ ਨਹੀਂ ਕਰਦੇ ਉਹ?
ਨਹੀਂ, ਬਾਹਰ ਅੰਦਰ ਨਹੀਂ ਜੀ, ਜਿਹੜੇ ਜਿਹੜੇ ਪਹਿਲਾਂ ਸਾਡੇ ਟਾਈਮ 'ਚ ਲੇਬਰ ਸੀ ਮਤਲਬ, ਉਹ ਤਾਂ ਹੁਣ ਕੁਛ ਤਾਂ ਊਈਂ ਜਿਵੇਂ ਕਹਿੰਦੇ ਬਜ਼ੁਰਗ ਹੋ ਗਏ।
ਬਜ਼ੁਰਗ ਹੋ ਗਏ।
ਜਿਹੜੇ ਹੁਣ ਵਾਲੇ ਮਤਲਬ ਜਨਰੇਸ਼ਨ ਹੈ ਉਹ ਕੰਮ ਕਰਕੇ ਬਹੁਤ ਘੱਟ ਰਾਜੀ ਹੈ।
ਹੂੰ
ਇਸ ਕਰਕੇ ਦਿੱਕਤ ਪੈਂਦੀ ਹੈ। ਅਤੇ ਕੁਛ ਜਿਹੜਾ ਨਰਮਾ ਗਾ, ਇਹਦੀ ਖੇਤੀ ਲੰਬੀ ਹੈ, ਇੱਧਰ ਝੋਨਾ ਸੌਖਾ ਹੈਗਾ ਲੋਕਾਂ ਨੂੰ।
ਹੂੰ ਹੂੰ ਹੂੰ
ਹਾਂਜੀ, ਬਾਕੀ ਜਿਵੇਂ ਹੁਣ ਕੋਈ ਝੋਤ ਨੇ, ਉੱਥੇ ਜੇ ਮਰ ਜਾਂਦਾ ਨਰਮਾ, ਜੇ ਜ਼ਿਆਦਾ ਮੀਂਹ ਮੂੰਹ ਪੈ ਜਾਂਦਾ, ਇਹ ਉੱਥੇ ਵੀ ਹੋ ਜਾਂਦੇ ਆ।
ਹੂੰ
ਮਤਲਬ ਜ਼ਿਮੀਂਦਾਰ ਨੂੰ ਇਹ 'ਤੇ ਤਸੱਲੀ ਹੈ ਵੀ ਕੁਛ ਨਾ ਕੁਛ ਹੋਊਗੀ।
ਤੇ ਫਿਰ ਉਹ ਕੀ ਕਰਦੇ ਆ? ਉਹ ਬਾਹਰ ਅੰਦਰ ਕੰਮ ਕਰ ਫੈਕਟਰੀਆਂ ਜਾਂ ਕਿਤੇ ਹੋਰ ਜਾਂਦੇ ਆ?
ਉਹ ਬਸ ਫੈਕਟਰੀਆਂ ਵਗੈਰਾ 'ਚ ਜਾ ਜੀ, ਆਹ ਜਿਹੜੇ ਰਾਜ ਮਿਸਤਰੀ ਆ ਉਹਨਾਂ ਨਾਲ ਵਗ ਜਾਂਦੇ ਨੇ। ਹਾਂਜੀ, ਜਿਹੜਾ ਕੋਈ ਨਹੀਂ ਉੱਥੇ ਜਾ ਸਕਦਾ, ਉਹ ਫਿਰ ਇੱਧਰ ਸੌ ਦਿਨ ਵਾਲੇ 'ਚ ਆ ਜਾਂਦੇ ਆ।
ਹੂੰ ਕਿਸਾਨ ਨੇ ਜਿਹੜੇ ਉਹ ਚਾਹੁੰਦੇ ਨੇ ਵੀ ਅਸੀਂ ਨਰਮਾ ਲਾਈਏ, ਪਰ ਕਈ ਵਾਰੀ ਇਹੋ ਜਿਹੀਆਂ ਬੇਸਿਕਲੀ ਜਿਹੜੀਆਂ ਸਮੱਸਿਆਵਾਂ ਨੇ ਪਿੰਡ ਪੱਧਰ 'ਤੇ ਆਉਂਦੀਆਂ ਨੇ, ਚੁਗਾਈ ਲਈ ਲੇਬਰ ਨਹੀਂ ਮਿਲਦੀ, ਫਿਰ ਬੜੀ ਸਮੱਸਿਆ ਆਉਂਦੀ ਆ। ਕਈ ਵਾਰੀ ਖੇਤਾਂ ਦੇ ਵਿੱਚ ਨਰਮਾ ਖਿੜਿਆ ਹੋਇਆ ਹੀ ਥੱਲੇ ਡਿੱਗਣਾ ਸ਼ੁਰੂ ਹੋ ਜਾਂਦਾ ਆ, ਮਿੱਟੀ ਘੱਟੇ ਨਾਲ ਭਰ ਜਾਂਦਾ, ਲੇਬਰ ਨਹੀਂ ਮਿਲਦੀ। ਉਹੋ ਜਿਹੀਆਂ ਸਮੱਸਿਆਵਾਂ ਫਿਰ ਅੱਗੇ ਜਾ ਕੇ ਜਦੋਂ ਨਰਮਾ ਉਹ ਚੁਗਿਆ ਜਾਂਦਾ ਤਾਂ ਉਹਦਾ ਰੇਟ ਨਹੀਂ ਮਿਲਦਾ। ਸੋ ਇਹ ਜ਼ਰੂਰੀ ਹੈ ਕਿ ਜੇ ਲੇਬਰ ਪ੍ਰੋਪਰ ਮਿਲੂਗੀ। ਇਹਨਾਂ ਦੇ ਕਹਿਣ ਦਾ ਭਾਵ ਇਹ ਆ ਕਿ ਲੇਬਰ ਤਾਂ ਉਨੀ ਹੀ ਮਿਲਦੀ ਆ, ਪਰ ਖੇਤਾਂ ਦੇ ਵਿੱਚ ਧੁੱਪੇ ਕੰਮ ਕਰਕੇ ਰਾਜੀ ਨਹੀਂ ਆ। ਇੱਕ ਹੋਰ ਕਿਸਾਨ ਵੀਰ ਮੇਰੇ ਨਾਲ ਨੇ, ਸਮੱਸਿਆਵਾਂ ਵੀ ਨਰਮੇ ਨੂੰ ਆਉਂਦੀਆਂ ਨੇ, ਥੋੜ੍ਹਾ ਜਿਹਾ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਨਰਮੇ ਦੀ ਬਿਜਾਈ ਵੇਲੇ ਕੀ ਸਮੱਸਿਆਵਾਂ। ਤੁਹਾਡਾ ਨਾਮ ਪਹਿਲਾਂ ਦੱਸੋ ਜੀ।
ਮੇਰਾ ਨਾਮ ਗੁਰਸੇਵਕ ਸਿੰਘ ਜੀ, ਸਨ of Sardar Natha Singh.
ਅੱਛਾ ਜੀ, ਠੀਕ ਹੈ ਜੀ।
ਅਤੇ ਨਰਮਾ ਦੋ ਢਾਈ ਕਿੱਲੇ ਲਾ ਰਹੇ ਹੈਗੇ।
ਅੱਛਾ, ਇਹ ਦੋ ਹੀ ਢਾ ਦੋ ਢਾਈ ਕਿੱਲਿਆਂ ਤੋਂ ਤੁਸੀਂ ਵਧਾਉਣਾ ਚਾਹੋਗੇ ਰਕਬਾ ਐਤਕੀ?
ਚਾਹਾਂਗੇ ਚਾਹਾਂਗੇ ਜੀ, ਪਹਿਲਾਂ ਨਾਲੋਂ ਕੁਛ ਫਰਕ ਹੈਗਾ, ਐਤਕੀ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਛਾ। ਸੋ ਨਰਮਾ ਕਪਾਹ ਕਈ ਢੰਗ ਨਾਲ ਬੀਜੇ ਜਾਂਦੇ ਆ। ਦੇਸੀ ਕਪਾਹ ਤਾਂ ਮੈਨੂੰ ਲੱਗਦਾ ਕੋਈ ਬੀਜਦਾ ਆਪਣੇ ਪਿੰਡਾਂ 'ਚ ਦੇਸੀ ਕਪਾਹ?
ਹੁਣ ਨਹੀਂ ਬੀਜ ਰਹੇ ਕੋਈ ਹੁਣ।
ਹੁਣ ਨਹੀਂ ਬੀਜਦੇ, ਹੁਣ ਤਾਂ ਫਿਰ ਅਫਰੀਕਨ ਕਪਾਹ ਜਾਣੀ ਕਿ ਅਮਰੀਕਨ ਨਰਮਾ, ਉਹਦੇ 'ਤੇ ਹੀ ਆਪਾਂ ਪਹੁੰਚ ਚੁੱਕੇ ਹਾਂ, ਅਮਰੀਕਨ ਕਪਾਹ।
ਬਹੁਤ ਘੱਟ ਗਿਆ। ਪਹਿਲਾਂ ਬਿਜਾਈ ਹੁੰਦੀ ਸੀਗੀ, ਹੁਣ ਹੁਣ ਨਹੀਂ ਹੋ ਰਹੀ ਬਿਜਾਈ।
ਹਾਂਜੀ, ਹੁਣ ਨਹੀਂ ਹੋ ਰਹੀ। ਸੋ ਮੇਰੇ ਕਹਿਣ ਦਾ ਭਾਵ ਹੈ, ਇਹਨਾਂ ਨੂੰ ਪੁੱਛਣ ਦਾ ਇਹੀ ਮਤਲਬ ਸੀ ਕਿ ਜਿਹੜੀ ਅਸੀਂ ਦੇਸੀ ਕਾਟਨ ਪਹਿਲਾਂ ਬੀਜਦੇ ਸੀ, ਉਹ ਹੁਣ ਬੀਜਾਈ ਉਹਦੀ ਘਟ ਚੁੱਕੀ ਹੈ। ਹੁਣ ਸਿਰਫ ਜਿਹੜੀ ਅਫਰੀਕਨ ਕਪਾਹ ਆ ਜਾਂ ਅਮਰੀਕਨ ਨਰਮਾ ਕਹਿ ਲਈਏ, ਉਹਦੇ 'ਤੇ ਕਿਸਾਨ ਵੀਰ ਆ ਚੁੱਕਿਆ। ਉਹਦੇ 'ਚ ਬਚਤ ਵੀ ਵੱਧ ਆ, ਝਾੜ ਵੀ ਵਧੀਆ ਆਉਂਦਾ ਆ ਅਤੇ ਇਸ ਲਈ ਉਹ ਬੀਜਣ ਨੂੰ ਤਰਜੀਹ ਦਿੰਦੇ ਆ। ਕਈ ਤਰ੍ਹਾਂ ਦੀ ਬਿਜਾਈ ਕੀਤੀ ਜਾਂਦੀ ਹੈ, ਵੱਟਾਂ 'ਤੇ ਵੀ ਕੀਤੀ ਜਾਂਦੀ ਹੈ ਅਤੇ ਸਿੱਧੀ ਪਲੇਨ 'ਚ ਵੀ ਕੀਤੀ ਜਾਂਦੀ ਹੈ।
ਤਕਰੀਬਨ ਸਿੱਧੀ ਜ਼ਿਆਦਾ ਹੋ ਰਹੀ ਹੈਗੀ, ਵੱਟਾਂ ਵਾਲੀ ਵੀ ਹੋ ਰਹੀ ਹੈਗੀ, ਸਿੱਧੀ ਬਿਜਾਈ ਜ਼ਿਆਦਾ ਹੋ ਰਹੀ ਹੈਗੀ।
ਹੂੰ ਅੱਛਾ, ਅਤੇ ਡਿੱਗਣ ਦੇ ਚਾਂਸ ਬਣ ਜਾਂਦੇ ਕਈ ਵਾਰੀ ਜਦੋਂ ਸਿੱਧੀ ਬਿਜਾਈ ਕੀਤੀ ਹੁੰਦੀ ਆ ਅਤੇ ਉੱਥੇ ਵੱਟਾਂ 'ਤੇ ਲਾਇਆ ਕੋਈ ਵਧੀਆ ਫਾਇਦਾ ਨਹੀਂ ਕਰਦਾ ਆਪਣਾ?
ਵੱਟਾਂ ਵਾਲਾ ਹੀ ਛੇਤੀ ਤਿਆਰ ਹੁੰਦਾ ਹੈਗਾ, ਪਾਣੀ ਜ਼ਿਆਦਾ ਵੀ ਯਾਨੀ ਕਿ ਘੱਟ ਲੱਗਦਾ ਵੀ ਪਾਣੀ ਲਾਉਣਾ ਪੈਂਦਾ ਹੈਗਾ ਜ਼ਿਆਦਾ, ਵੀ ਛੇਤੀ ਛੇਤੀ ਅੱਠ ਅੱਠ ਦਿਨਾਂ ਬਾਅਦ ਪਾਣੀ ਲਾਉਣਾ ਪੈ ਰਿਹਾ ਹੈਗਾ, ਵੀ ਉਹ ਇਹੀ ਉਹ ਹੈਗਾ।
ਅੱਛਾ। ਹੂੰ ਅਤੇ ਫਿਰ ਕਿਉਂ ਨਹੀਂ ਲਾਉਂਦੇ ਕਿਸਾਨ ਵੀਰ?
ਜਿਹੜਾ ਸਿੱਧੀ ਬਿਜਾਈ ਹੈਗੀ ਉਹ ਭਾਦੋਂ ਜਾ ਕੇ ਪਾਣੀ ਲੱਗਦਾ ਜੀ, ਉਹ ਪਾਣੀ ਦੀ ਬਹੁਤ ਲੋੜ ਘੱਟ ਪੈਂਦੀ ਹੈਗੀ, ਇੱਕ ਪਾਣੀ ਨਾਲ ਹੀ ਯਾਨੀ ਕਿ ਉਹ ਪੱਕ ਜਾਂਦਾ ਹੈਗਾ।
ਅੱਛਾ ਅੱਛਾ, ਵੱਟਾਂ ਵਾਲੇ 'ਚ ਵੱਧ ਲਾਉਣਾ ਪੈਂਦਾ?
ਹਾਂ ਜੀ ਹਾਂ, ਵੱਧ ਲਾਉਣਾ ਪੈਂਦਾ ਹੈਗਾ
ਦੇਖੋ, ਵੱਟਾਂ 'ਤੇ ਅਸੀਂ ਫਸਲ ਤਾਂ ਲਾਉਂਦੇ ਸੀ ਵੀ ਘੱਟ ਜਿਹੜਾ ਪਾਣੀ ਉਹਨੂੰ ਲੋੜ ਪੈਂਦੀ ਆ ਲਾਉਣ ਦੀ, ਨਦੀਨ ਬਹੁਤ ਹਰੇ ਹੋ ਜਾਂਦੇ ਆ ਉੱਥੇ। ਸੋ ਪਲੇਨ ਪਲੇਨ ਜਿਹੜੀ ਸਾਡੀ ਰਵਾਇਤੀ ਜਿਹੜੀ ਹੈਗੀ ਆ ਨਾ ਬਿਜਾਈ, ਉਹ ਹੀ ਕਿਸਾਨ ਵੀਰ ਕਰਨ ਨੂੰ ਤਰਜੀਹ ਦੇ ਦੇਣਗੇ।
ਪਾਣੀ।
ਸੋ ਬਹੁਤ ਵਧੀਆ।
ਬੈੱਡ ਬੈੱਡ 'ਚ ਪਾਣੀ ਵੀ ਖੜ੍ਹਾਉਣਾ ਪੈਂਦਾ, ਛੱਡਣਾ ਪੈਂਦਾ, ਵੀ ਯਾਨੀ ਗਿੱਲ ਰੱਖਣੀ ਪੈਂਦੀ ਹੈਗੀ।
ਹਾਂਜੀ, ਠੀਕ ਹੈ। ਅੱਛਾ, ਇਹ ਨਰਮੇ ਕਪਾਹ ਨੂੰ ਪਾਣੀ ਦੀ ਸਮੱਸਿਆ ਤਾਂ ਨਹੀਂ, ਕਿਉਂਕਿ ਆਪਣੇ ਮਾਨਸਾ ਜ਼ਿਲ੍ਹੇ ਦਾ ਪਾਣੀ ਬਹੁਤ ਖਰਾਬ ਹੈ?
ਨਹੀਂ ਚੱਲ ਜਾਂਦਾ ਜੀ, ਵੀ ਇੱਕ ਦੋ ਪਾਣੀ ਨਾਲ ਹੀ ਵਧੀਆ ਨਰਮ ਹੋ ਜਾਂਦਾ ਹੈਗਾ, ਵੀ ਬਹੁਤ ਪਾਣੀ ਘੱਟ ਲੋੜ ਪੈਂਦੀ ਹੈਗੀ।
ਅੱਛਾ, ਨਹਿਰੀ ਪਾਣੀ ਉਸ ਖੇਤ ਨੂੰ ਲੱਗਦਾ ਹੁੰਦਾ ਜਿੱਥੇ ਆਪਾਂ ਨਰਮਾ ਲਾਉਂਦੇ ਹਾਂ?
ਹਾਂ ਹਾਂ ਹਾਂ, ਹੁਣ ਲੱਗਦਾ ਜੀ।
ਪਹਿਲਾਂ ਨਹਿਰੀ ਪਾਣੀ ਹਰ ਖੇਤ ਨੂੰ ਨਹੀਂ ਸੀ ਲੱਗਦਾ, ਹੁਣ ਲੱਗਣ ਲੱਗ ਗਿਆ। ਸੋ ਉੱਥੇ ਜਿੱਥੇ ਪਾਣੀ ਬੋਰਾਂ ਦੇ ਖਰਾਬ ਨੇ, ਨਰਮਾ ਜੇ ਅਸੀਂ ਬੀਜਾਂਗੇ, ਨਹਿਰੀ ਪਾਣੀ ਹੈਗਾ, ਇੱਕ ਪਾਣੀ ਨਹਿਰ ਦਾ ਲਾਤਾ, ਦੋ ਬੋਰ ਦੇ ਲਾਤੇ, ਤੇ ਇਹਦੇ ਨਾਲ ਨਰਮਾ ਵਧੀਆ ਹੋ ਜਾਂਦਾ ਆ। ਡਾਕਟਰ ਸਾਹਿਬ, ਨਰਮੇ ਕਪਾਹ ਹੇਠ ਰਕਬਾ ਵਧੇ, ਅਖੀਰ ਤੇ ਕੁਝ ਕਿਸਾਨਾਂ ਨੂੰ ਕਹਿਣਾ ਚਾਹੋਗੇ?
ਜੀ, ਮੇਰੀ ਕਿਸਾਨਾਂ ਨੂੰ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਰਕਬਾ ਉਹ ਆਪਣਾ ਜਿਹੜਾ ਆਪਣੀ ਮੇਨ ਫਸਲ ਆ ਜ਼ਿਲ੍ਹੇ ਦੀ ਨਰਮੇ ਹੇਠ ਲੈ ਕੇ ਆਉਣ। ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਮਦਦ ਮਹਿਕਮੇ ਵੱਲੋਂ ਚਾਹੀਦੀ ਹੈ, ਮਹਿਕਮਾ ਹਰ ਸਮੇਂ ਉਹਨਾਂ ਨਾਲ ਹਰ ਮਦਦ ਲਈ ਤਿਆਰ ਹੈ ਜੀ।
ਸੋ ਕਿਸਾਨ ਵੀਰੋ, ਇਹ ਸਨ ਜ਼ਿਲ੍ਹਾ ਮਾਨਸਾ ਦੇ ਖਿਆਲਾ ਕਲਾਂ ਦੇ ਤੇ ਖਿਆਲਾ ਖੁਰਦ ਦੇ ਕਿਸਾਨ ਵੀਰ, ਜਿਨ੍ਹਾਂ ਨੇ ਨਰਮੇ ਦੀ ਫਸਲ ਹੇਠ ਪਹਿਲਾਂ ਵੀ ਰਕਬਾ ਲਿਆਂਦਾ ਤੇ ਇਸ ਵਾਰ ਵਧਣ ਦੇ ਨਰਮਾ ਚਾਂਸ ਆ ਉਹਨਾਂ ਦੇ ਖੇਤਾਂ ਦੇ ਵਿੱਚ। ਜ਼ਰੂਰੀ ਹੈ ਕਿਸਾਨ ਵੀਰੋ, ਝੋਨੇ ਹੇਠੋਂ ਰਕਬਾ ਘਟਾਈਏ ਤਾਂ ਕਿ ਜਿਹੜਾ ਵਧੇਰੇ ਪਾਣੀ ਆ ਦਿਨੋਂ ਦਿਨ ਸਾਡਾ ਜ਼ਮੀਨ ਦਾ ਹੇਠਲਾ ਬਹੁਤ ਦੂਰ ਹੁੰਦਾ ਜਾਂਦਾ ਰਿਹਾ ਸਾਡੀ ਪਹੁੰਚ ਤੋਂ, ਤੇ ਉਹ ਉੱਪਰ ਆਵੇ। ਸੋ ਨਰਮਾ ਹੀ ਇੱਕ ਇਹੋ ਜਿਹੀ ਫਸਲ ਹੈ ਜਿਹੜੀ ਉਸ ਨੂੰ ਉੱਪਰ ਲਿਆ ਸਕਦੀ ਹੈ ਤੇ ਫਸਲੀ ਵਿਭਿੰਨਤਾ ਦੇ ਵਿੱਚ ਵੀ ਨਰਮਾ ਬਹੁਤ ਵੱਡਾ ਰੋਲ ਅਦਾ ਕਰ ਰਿਹਾ। ਆਓ ਆਪਾਂ ਨਰਮੇ ਨੂੰ ਤਰਜੀਹ ਦਈਏ ਤੇ ਝੋਨੇ ਹੇਠੋਂ ਰਕਬਾ ਘਟਾਈਏ। ਸੋ ਆਏ ਹੋਏ ਕਿਸਾਨ ਵੀਰਾਂ ਦਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਇੰਨੀ ਵਡਮੁੱਲੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਨਾਲ ਹੀ ਮਹਿਕਮੇ ਦੇ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ। ਕਿਸਾਨ ਵੀਰੋ, ਤੁਸੀਂ ਸਾਡਾ ਪ੍ਰੋਗਰਾਮ ਦੇਖ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ ਤੇ ਤੁਹਾਡੇ ਲਈ ਲਾਭਦਾਇਕ ਸਿੱਧ ਹੋਇਆ ਹੋਵੇਗਾ। ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਫੇਰ ਤੋਂ ਹਾਜ਼ਰ ਹੋਵਾਂਗੇ ਖੇਤੀ ਵਿਸ਼ੇ ਨਾਲ ਜੁੜੀ ਹੋਈ ਨਵੀਂ ਜਾਣਕਾਰੀ ਲੈ ਕੇ। ਫਿਲਹਾਲ ਦੇ ਲਈ ਸਾਨੂੰ ਦਿਓ ਆਗਿਆ, ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ।